ਅੱਜ ਮੇਰੀ ਧੀ ਦਾ ਬਰਥਡੇ ਆ ਤੇ ਮੇਰੀ ਧੀ ਦਾ ਆ ਗਿਆ ਪੇਪਰ। ਪਲੱਸ 2 ਦੀ ਲਾਸਟ ਪੜ੍ਹਾਈ ਸੀਗੀ ਤੇ ਇੱਕ ਮਹੀਨਾ ਪਹਿਲਾਂ ਅਸੀਂ ਰੱਖ ਦਿੱਤਾ ਸੀ ਬਰਥਡੇ। ਉਸ ਦਿਨ ਇਹਦਾ ਪੇਪਰ ਆ ਗਿਆ ਤਾਂ ਇਹ ਸਕੂਲ ਚਲੇ ਗਈ। ਘਰ ਦੀ ਆਪਾਂ ਨੇ ਕਰ ਦਿੱਤੀ ਸੀ ਡੈਕੋਰੇਸ਼ਨ। 3-4 ਦਿਨ ਪਹਿਲਾਂ ਸਾਨੂੰ ਪਤਾ ਲੱਗਿਆ ਕਿ ਪੇਪਰ ਹੈ, ਫਿਰ ਅਸੀਂ ਇਹਨੂੰ ਪੇਪਰ ਜਾਣ ਦਿੱਤਾ ਕਰਨ ਵਾਸਤੇ। ਤੇ ਮਹਾਰਾਜ ਦਾ ਸਰੂਪ ਆਪਾਂ ਨੇ ਰਾਤੀ ਲਿਆ ਕੇ ਰੱਖ ਲਿਆ ਸੀ ਤੇ ਡੈਕੋਰੇਸ਼ਨ ਕਰ ਦਿੱਤੀ ਸੀ ਘਰ ਦੀ ਮੈਂ ਸਾਰੀ ਉਹ ਰਾਤ ਨੂੰ, ਕਿਉਂਕਿ ਕਾਫੀ ਬਾਹਰ ਵੀ ਟੈਂਟ ਲੱਗਿਆ ਸੀ ਕਾਫੀ ਵੱਡਾ, 200-300 ਮੈਂਬਰ ਹੈਗਾ ਸੀ ਆਇਆ ਹੋਇਆ। ਤੇ ਆਪਾਂ ਵੀਡੀਓ ਛੋਟੀ ਬਣਾਵਾਂਗੇ, ਜ਼ਿਆਦਾ ਵੱਡੀ ਵੀਡੀਓ ਨਹੀਂ ਬਣਾਵਾਂਗੇ। ਫਿਰ ਮੈਂ ਲਾਈ ਰਾਤ ਨੂੰ ਮਹਿੰਦੀ ਤੇ ਮਹਿੰਦੀ ਅਜੇ ਜ਼ਿਆਦਾ ਡਾਰਕ ਨਹੀਂ ਹੋਈ। ਫਿਰ ਬਾਬਾ ਜੀ ਦੇ ਆਪਾਂ ਨੇ ਫੁੱਲ ਲੈ ਕੇ ਆਂਦੇ, ਕਿਉਂਕਿ ਆਪਾਂ ਨੇ ਸਾਰਾ ਸੁੱਚਮ ਨਾਲ ਕੀਤਾ, ਸਾਰਾ ਹੀ ਘਰ ਧੋਤਾ, ਸੌਦਾ ਪੱਤਾ ਲਿਆ ਕੇ ਰੱਖ ਲਈ, ਸੁਬਾਹ ਰੱਖ ਦੇਣਾ ਸੀ ਸਾਰਾ। ਤੇ ਬਾਕੀ ਆਪਾਂ ਨੇ ਜ਼ਿਆਦਾ ਡੈਕੋਰੇਸ਼ਨ ਵੀ ਮੈਨੂੰ ਪਸੰਦ ਨਹੀਂ, ਸਿੰਪਲ ਜਿਹਾ ਵਧੀਆ ਲੱਗਦਾ ਘਰ ਵੀ ਮੈਨੂੰ। ਤੇ ਬਾਹਰ ਟੈਂਟ ਲੱਗਿਆ ਹੋਇਆ ਸੀ ਬਹੁਤ ਸੋਹਣਾ। ਤੇ ਜ਼ਿਆਦਾ ਮੈਂਬਰ ਅਜੇ ਆਏ ਨਹੀਂ ਸੀਗੇ, ਕਿਉਂਕਿ 8:15 ਕੁ ਵਜੇ ਮਹਾਰਾਜ ਦਾ ਸਰੂਪ ਆ ਚੁੱਕਿਆ ਸੀ।
ਸਤਿਨਾਮ ਵਾਹਿਗੁਰੂ।
ਪਾਣੀ, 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 ਪਾਣੀ।
ਵਾਹਿਗੁਰੂ। ਸਤਿਨਾਮ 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 ਵਾਹਿਗੁਰੂ।
ਖਾਲਸਾ
ਵਾਹਿਗੁਰੂ ਜੀ ਕੀ
ਹੇ ਗਰੀਬ ਨਿਵਾਜ ਅਕਾਲ ਪੁਰਖ ਵਾਹਿਗੁਰੂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋੜੀ ਸੱਚੇ ਪਾਤਸ਼ਾਹ ਮੈਂ ਬੋਲਿਆ ਸਭ ਸੰਸਾਰ ਜਗ ਸਾਜੇ ਵਿੱਚ ਅਰਦਾਸ। ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਤਿਗੁਰ ਨੇ ਕਰੇ ਮੁਠੇ ਹਰ ਨਾਮ ਦੇ ਮੇਰਾ ਮਨ ਸਿੱਖ ਦੇ ਮਹਾਵਾਕ ਅਨੁਸਾਰ ਸੇਵਕਾਂ ਦੇ ਗ੍ਰਹਿ ਖੁਸ਼ੀਆਂ ਦੇ ਬੜਾ ਸ਼ੁਕਰਾਨਾ ਕਰਦੇ ਹਾਂ। ਸੱਚੇ ਪਾਤਸ਼ਾਹ ਜੀ, ਆਪ ਦੇ ਚਰਨ ਪਰਸੇ ਹਨ, ਆਪ ਦੇ ਸਰੂਪ ਨਿੱਜੀ ਸਥਾਨੇ ਗੱਲ ਕਰਕੇ ਆਪ ਸੇਵਕਾਂ ਦੇ ਗ੍ਰਹਿ ਪਹੁੰਚਾਉਣ ਵਿੱਚ ਹੋਈਆਂ ਭੁੱਲਾਂ ਬਖਸ਼ਣੀਆਂ, ਅੱਗੇ ਵਾਸਤੇ ਸੁਮੱਤ ਬਖਸ਼ਣ, ਚਰਨਾਂ ਦਾ ਪਿਆਰ ਬਾਣੀ ਕਾ ਰੰਗ ਸਾਧੂ ਕਾ ਸੰਗ ਬਖਸ਼ਣਾ। ਇਸ ਟਾਈਮ ਗੁਰੂ ਕਿਰਪਾ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਦੇ ਹੋਏ ਹੁਕਮਨਾਮੇ ਬਖਸ਼ੋ। ਹੁਕਮਨਾਮੇ ਤੋਂ ਉਪਰੰਤ ਆਪ ਦੀ ਇਲਾਹੀ ਬਾਣੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਨ ਦੀ ਆਗਿਆ ਬਖਸ਼ੋ। ਸਹੀ ਪਿਆਰ ਦੀ ਮਿਹਰ ਕਰਾਓ। ਜਿਨ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਖਸ਼ਣ ਦੀ ਬਖਸ਼ਣ। ਅੱਧੇ ਘੰਟੇ ਤੱਕ ਨਾ। ਜਿਸ ਗੁਰ ਪ੍ਰਸਾਦ ਟੁਟੈ ਰੋਗ, ਨਾਨਕ ਸੋ ਜਨ ਸਦਾ ਅਰੋਗਾ। ਜਿਉ ਮੰਦਰ ਕੋ ਥੰਮ ਥੰਮਨ, ਜਿਉ ਗੁਰ ਕਾ ਸ਼ਬਦ ਮਨੈ ਹੰਸ ਥੰਮਨ। ਜਿਉ ਪਾਖਾਨ ਨਾਮ ਜਪ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਇ ਵਿਗਾਸ। ਜਿਉ ਮਾਹੁ ਧਿਆਨ ਮੈਂ ਮਾਰ ਪਾਵੈ, ਤਿਉ ਸਾਧੂ ਸੰਗ ਜੋਤ ਪ੍ਰਗਟਾਵੈ। ਤਿਨ ਸੰਤਨ ਕੀ ਵਾਛੋ ਤੋਰੈ, ਨਾਨਕ ਕੀ ਲੋਚਾ ਪੂਰੈ। ਮਨ ਮੂਰਖ ਕਾ ਵਿਗਨ ਲਾਈਐ, ਪੁਰਖ ਕਾ ਲਿਖਿਆ ਪਾਈਐ। ਦੂਖ ਸੁਖ ਪ੍ਰਭ ਦੇਵਨਹਾਰ, ਅਵਦਿਆ ਦੁਖ ਵਿਦਾਰ। ਜੋ ਕਿਛ ਕਰੈ ਸੋਈ ਕਮਾਈ, ਕਾ ਕਰਨੈ ਜੋਗ, ਜਿ ਕਰਮ ਸੋ ਨਾ ਹੋਊਗਾ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਦੂਰ ਨਿਰਮਲੇ ਕਰਨੀ। ਕਾ ਕਿਰਪਾ ਜਿ ਕੋ ਨਾਮ ਕੀਆ, ਨਾਨਕ ਸੋ ਜਨ ਨਿਰਮਲ ਥੀਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹੀ ਦਾ ਧਿਆਨ ਧਰ ਬੋਲਣਾ ਜੀ ਸ੍ਰੀ ਵਾਹਿਗੁਰੂ। ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਵੱਡੀਆਂ ਵੱਡੀਆਂ ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਬਹਾਰੀ। ਦੇਖ ਸੁਣ ਕੇ ਅਣਡਿਠ ਕੀਤਾ ਤਿਨ੍ਹਾਂ ਪਿਆਰਿਆਂ ਸਚਿਆਰਿਆਂ ਸੰਤਾਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ ਸ੍ਰੀ। ਧੰਨ ਆਏ ਨਾ ਵਾਹਿਗੁਰੂ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਦੇ ਸਵਾਸਾਂ ਸੰਗਵਾਈ। ਤੇਰੇ ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਿਆ, ਤਿਨ੍ਹਾਂ ਸਿੰਘ ਸ਼ਹੀਦਾਂ, ਭੁਜੰਗ ਫੌਜਾਂ, ਸਿੰਘਣੀਆਂ ਜੀ ਦੀ ਪਵਿੱਤਰ ਕੁਰਬਾਨੀਆਂ ਦਾ ਧਿਆਨ ਧਰ ਬੋਲਣਾ। ਭਗਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲਣਾ ਜੀ ਸ੍ਰੀ ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਆਪ ਜੀਆਂ ਦਾ ਪਵਿੱਤਰ ਨਾਮ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਿੱਤਾ ਹੋਇਆ ਦਿੱਤਾ ਉਨਕਾ ਸਦਕਾ ਸੁਖ ਹੋਵਾ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਨਿਹਾਲ। ਤੇਗ ਤੇਗ ਫਤਿਹ ਬਿਰਦ ਕੀ ਪੈਜ ਰਹੇ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ, ਸਾਹਿਬ ਜੀ ਕੇ ਦਰਸ਼ਨੀ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈ ਜੈਕਾਰ ਹੋਵੇ। ਖਾਲਸਾ ਜੀ ਸਾਹਿਬ ਜੀ ਸ੍ਰੀ ਵਾਹਿਗੁਰੂ। ਮਨ ਮਾਨ ਮਤ ਉੱਚੀ ਔਰ ਪਰਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ। ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਹੋਰ ਗੁਰਦੁਆਰਿਆਂ, ਗੁਰਧਾਮਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਸੇਵਾ ਸੰਭਾਲ ਦੇ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਆਸਰਿਆਂ ਦੇ ਆਸਰੇ ਸਤਿਗੁਰੂ, ਨਿਓਟਿਆਂ ਦੀ ਓਟ ਅੰਤਰਜਾਮੀ ਪਿਤਾ ਹੀ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ। ਏਕ ਹੈ, ਅਨੇਕ ਹੈ, ਅਨੇਕ ਹੈ ਫਿਰ ਏਕ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀਆਂ ਦੇ ਹਜ਼ੂਰ ਪਵਿੱਤਰ ਚਰਨਾਂ ਕਮਲਾਂ ਦੇ ਵਿੱਚ ਸੇਵਕ ਪਰਿਵਾਰ ਤਥਾ ਸਮੂਹ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਜੋੜ ਰਿਆਂ। ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਬਿਮੁਖੇ ਕਰ ਨਾਮ ਦੇਈ, ਮੇਰਾ ਮਨ ਤਨ ਸੀਤਲ ਹੋਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮਤ ਪਾਈ, ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੈ ਮਨ ਵਸੈ ਨਿਰੰਕਾਰ ਦੇ ਮਹਾਵਾਕ ਅਨੁਸਾਰ। ਦਰ ਘਰ ਦੇ ਪ੍ਰੀਤਵਾਨ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ, ਸੁਪੁੱਤਰ ਸਰਦਾਰ ਨਸੀਬ ਸਿੰਘ ਜੀ ਤਥਾ ਸਮੂਹ ਪਰਿਵਾਰ ਤੇ ਆਪ ਜੀ ਦੀ ਰਹਿਮਤ ਕਿਰਪਾ ਹੋਈ, ਇਸ ਭਾਅ ਸਮੇਂ ਬਖਸ਼ਿਆ ਨੇ ਸੱਚੇ ਪਾਤਸ਼ਾਹ ਜੀ। ਸੋ ਸਮੂਹ ਪਰਿਵਾਰ ਵੱਲੋਂ ਆਪਣੀ ਸੁਪੁੱਤਰੀ ਬੱਚੀ ਤਰਨਜੋਤ ਕੌਰ ਜੀ ਦੇ ਸੱਚੇ ਪਾਤਸ਼ਾਹ ਜੀ ਆਨੰਦ ਕਾਰਜ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਏ ਸੱਚੇ ਪਾਤਸ਼ਾਹ ਜੀ ਆਪ ਜੀ ਪਵਿੱਤਰ ਬਾਣੀ ਦੇ, ਇਲਾਹੀ ਬਾਣੀ ਦੇ ਓਟ ਆਸਰੇ ਤੱਕਦਿਆਂ ਹੋਇਆਂ ਗਰੀਬ ਨਵਾਜ ਅੰਮ੍ਰਿਤ ਵੇਲੇ ਤੋਂ ਆਪਣੇ ਗ੍ਰਹਿ ਵਿਖੇ ਆਪ ਜੀਆਂ ਦੇ ਚਰਨ ਪਾਸੇ ਉਪਰੰਤ ਖੁਸ਼ੀਆਂ ਦੇ ਪਰਖਾ ਸ਼ੁਕਰਾਨਾ ਕਰਦਿਆਂ ਹੋਇਆਂ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਵਿਸਰਾਮ ਦੇ ਮਹਾਵਾਕ ਅਨੁਸਾਰ ਸੁਖਮਨੀ ਸਾਹਿਬ ਦੇ ਪਾਠ ਕਰਾਉਣ ਦੇ ਸੁਭਾਗ ਸਮੇਂ ਪ੍ਰਾਪਤ ਹੋਏ। ਆਪ ਦੀ ਰਹਿਮਤ ਹੋਈ ਹੈ। ਬਾਣੀ ਦੇ 24 ਸ਼ਲੋਕ, 24 ਅਸ਼ਟਪਦੀਆਂ ਉਪਰੰਤ ਆਨੰਦ ਸਾਹਿਬ ਦੇ ਛੇ ਪੌੜੀਆਂ ਦੇ ਜਾਪ ਕਰਨ, ਪਵਿੱਤਰ ਬਾਣੀ ਦਾ ਜਾਪ ਕਰਦਿਆਂ ਦਰ ਘਰ ਪਰਿਵਾਰ ਵੱਲੋਂ ਦਰਗਾਹ ਦੀ ਸੇਵਾ ਨਿਭਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਜਾਣ ਬੱਚੇ ਸਮਝ ਕੇ ਮਾਫ ਕਰਨਾ। ਕੀਤੀ ਸੇਵਾ ਅਕਾਲ ਥਾਈਂ ਪਾਉਣੀ, ਬਾਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰ ਲੈਣੀ। ਬਾਣੀ ਦਾ ਭਾਵ ਸੇਵਕ ਪਰਿਵਾਰ ਤਥਾ ਸਮੂਹ ਸੰਗਤਾਂ ਦੇ ਹਿਰਦਿਆਂ ਦੇ ਵਸਾਉਣਾ, ਸੇਵਕਾਂ ਦੇ ਆਉਣ ਵਾਲੇ ਕਾਰਜ, ਰਹਿੰਦੇ ਕਾਰਜ ਅੰਗ ਸੰਗ ਵਰਤਦਿਆਂ ਹੋਇਆਂ ਨਿਰਭਉਤਾ ਨਾਲ ਸੰਪੂਰਨ ਕਰਨੇ, ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨੇ, ਭਜਨ ਬਾਣੀ ਦੇ। ਸਦਾ ਹਰਿ ਨਾਮੇ ਹਰਿ ਨਾਮ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇ ਆਗਾ ਸਭ ਸਵਾਰਨਾ, ਸਭਨਾ ਗਲਾ ਸੋ ਰਖ ਸੁਆਮੀ ਸੋ ਜੀਉ ਮਨ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਮੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਘਰ ਤਾਂ ਤੇਰੈ ਸਭ ਕਿਛ ਹੈ, ਜਿ ਸੋ ਭਾਵੇ, ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਕਲਾ ਨਿਤ ਕਰ ਧਾਰੀਆ। ਪੰਜ ਦੂਤ ਅਸੁਰ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾ ਬਾਹਰ ਕੈ ਲਾਗੇ। ਕਹਿ ਨਾਨਕ ਕੈ ਸੁਣੋ
ਪਕੌੜੇ ਨਹੀਂ ਖਾਧੇ ਹੈਗੇ।
ਆਨੰਦ ਸੁਣੋ ਸਗਲ ਮਨੋਰਥ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਫਿਰ ਆਪਾਂ ਨੇ ਇੰਜੋਏ ਬਹੁਤ ਕੀਤਾ। ਬਾਹਰ ਲੱਗਿਆ ਹੋਇਆ ਸੀ ਖਾਣ ਪੀਣ ਵਾਸਤੇ ਟੈਂਟ, ਉੱਥੇ ਖਾਣ ਪੀਣ ਦਾ ਸੀਗਾ ਤੇ ਇਹ ਸਾਈਡ ਤੇ ਲਾਇਆ ਹੋਇਆ ਸੀਗਾ, ਡੀਜੇ ਲਾਏ ਹੋਏ ਤੇ ਜਿੱਥੇ ਇੱਥੇ ਇੰਜੋਏ ਕਰਨ ਵਾਸਤੇ, ਨੱਚਣ ਟੱਪਣ ਵਾਸਤੇ। ਤੇ ਇਹ ਲਾਸਟ ਰਹਿ ਗਿਆ ਸੀ, ਬਾਕੀ ਰਿਸ਼ਤੇਦਾਰ ਸਾਰੇ ਚਲੇ ਗਏ ਸੀ ਇੰਜੋਏ ਕਰਕੇ, ਬਾਕੀ ਰਹਿ ਗਏ ਸੀ ਮੇਨ ਮੇਨ, ਤੇ ਜਿਹੜੇ ਭੈਣ ਭਾਈ ਜਾਣ ਵਾਲੇ ਸੀ ਚਲੇ ਗਏ ਸੀ। ਤੇ ਹੁਣ ਇਹਨਾਂ ਨੇ ਸ਼ਾਮ ਦੀਆਂ ਰੋਟੀਆਂ ਲੈ ਕੇ ਜਾਣੀਆਂ ਸੀ ਸਾਰਿਆਂ ਨੇ, ਕਿਉਂਕਿ ਰਾਸ਼ਨ ਕਾਫੀ ਬਚ ਚੁੱਕਿਆ ਸੀ। ਇਸ ਕਰਕੇ ਮੈਂ ਕਿਹਾ ਬੈਠੋ ਭਾਈ ਸ਼ਾਮ ਤੱਕ। ਹੁਣ ਰਾਸ਼ਨ ਪਾਣੀ ਆਪਾਂ ਵਾਧੂ ਬਣਾਉਂਦੇ ਆ ਜਦੋਂ ਵੀ ਆਪਾਂ ਕੋਈ ਪ੍ਰੋਗਰਾਮ ਕਰਦੇ ਆ। ਕੋਈ ਦਿੱਕਤ ਪਰੇਸ਼ਾਨੀ ਨਹੀਂ, ਵਾਹਿਗੁਰੂ ਆਪੇ ਆ ਜਾਂਦਾ ਮਿਹਰ ਪਾਉਣ ਵਾਸਤੇ, ਕੁਛ ਨਹੀਂ ਮੁੱਕਦਾ। ਸਭ ਨੇ ਇੰਜੋਏ ਬਹੁਤ ਕੀਤਾ ਗੁੜੀਆ ਦੇ ਜਨਮ ਦਿਨ।
ਰੰਗ ਨੀ ਬੱਕਰੇ ਦੀ ਹੁਸਨ ਜਵਾਨੀ।